ਜ਼ੁਲਫਾਂ ਨੂੰ ਲਹਿਰਾਉਂਦਾ ਹੋਇਆ ਨੌਜਵਾਨ ਕਬੱਡੀ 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 ਕਰਦਾ ਹੈ। ਸਬਰ ਸਿਦਕ ਤੋਂ ਡੋਲੀ ਨਾ ਤੂੰ ਸ਼ੇਰ ਪੰਜਾਬ ਦਿਆ, ਘਰ ਘਰ ਪਹੁੰਚੇ ਮਹਿਕ ਉਹ ਤੇਰੀ ਫੁੱਲ ਗੁਲਾਬ ਦਿਆ। ਮਿੱਟੀ ਮੱਥੇ ਚੁੰਮ ਲਾਉਣਗੇ ਤੇਰਿਆਂ ਰਾਵਾਂ ਦੀ। ਆਓ ਦੁੱਧ ਮੱਖਣਾ ਨਾਲ ਪਲੀ ਦੇ ਪਲੀ ਜਵਾਨੀ ਦੇ ਚਰਚੇ ਅੱਜ ਤੁਹਾਡੀ ਨਜ਼ਰ ਹੈ, ਤੁਹਾਡੇ ਰੂਬਰੂ। ਆਓ ਸਾਹਮਣੇ ਮਾਵਾਂ ਦੇ ਬਲੀ ਪੁੱਤ ਕਬੱਡੀ ਕਬੱਡੀ ਕਰਦੇ ਨੇ ਔਰ ਤਨਾਤੜ ਧਾਵੀ ਤੇ ਜਾਫੀ ਤੁਹਾਡੀ ਨਜ਼ਰ ਹੈ। ਦੋਨੋਂ ਟੀਮਾਂ ਦੇ ਵਿੱਚ ਬੜੇ ਆਲੇ ਦਰਜੇ ਦੇ ਰੇਡਰ ਤੇ ਜਾਫੀ ਮੌਜੂਦ ਨੇ। ਸੰਦੀਪ ਲੱਲੀਆਂ ਜ਼ਿਲ੍ਹਾ ਜਲੰਧਰ ਦੀ ਧਰਤੀ ਦਾ ਫਰਜ਼ੰਦ, ਵਾਹ ਗੱਭਰੂਆ, ਨਹੀਂ ਰੀਸਾਂ ਸੋਹਣੇ ਯਾਰ ਦੀਆਂ ਦਿਲਦਾਰ ਦੀਆਂ। ਔਰ ਅਨੀਕੇਤ ਨਾਲ ਟੱਚ ਹੋਇਆ। ਚੱਲ ਵੀ ਗੱਭਰੂਆ, ਦੇਖਦੇ ਆਂ ਵੀ ਕਿਹਦੇ ਬਾਜੂਆਂ ਦੇ ਵਿੱਚ ਕਿੰਨਾ ਦਮ ਖਮ ਹੈ। ਸੋ ਬੜੇ ਟੈਕਨੀਕਲ ਢੰਗ ਨਾਲ ਪੁਆਇੰਟ ਆਪਣੇ ਹੱਕ 'ਚ ਕੀਤਾ ਹੈ। ਤੇ ਉਧਰ ਲੱਖਾ, ਵਾਹ ਗੱਭਰੂਆ, ਨਹੀਂ ਰੀਸਾਂ। ਕਹਿੰਦੇ ਵੀ ਲੱਖੇ ਦੀ ਕਬੱਡੀ ਦੇ ਵਿੱਚੋਂ ਲੱਖਾਂ ਹੀ ਨਹੀਂ ਬਲਕਿ ਕਰੋੜਾਂ ਦੀ ਝਲਕ ਦੇ ਝਲਕਾਰੇ ਪੈਂਦੇ ਨੇ। ਸੋ ਉਧਰ ਤਿਲਕਣਬਾਜ਼ੀ ਹੈ, ਵਾਹ ਗੱਭਰੂਆ। ਉਧਰ ਮਾਣਾ ਤੇ ਉਧਰ ਵੀਰਾ, ਬੜੇ ਉੱਚ ਕੋਟੀ ਦੇ ਜਤਿੰਦਰ ਬਾਜ ਜਾਫੀ ਆ। ਕਬੱਡੀ ਦਾ ਭੀਸ਼ਮ ਪਿਤਾਮਾ, ਵਾਹ ਗੱਭਰੂਆ, ਨਹੀਂ ਰੀਸਾਂ, ਹਾਂ ਇੱਥੇ ਰੱਖ। ਬਹੁਤ ਹੀ ਖੂਬਸੂਰਤ ਪੁਆਇੰਟ ਸੰਦੀਪ ਸਿੰਘ ਕੰਗ ਨੇ ਆਪਣੇ ਹਿੱਸੇ ਦੇ ਵਿੱਚ ਜੋੜਿਆ ਹੈ।
ਇਹਦੇ ਨਾਲ ਬੇਨਤੀ ਆ ਸਾਡੇ ਆਪਣੇ ਫੋਟੋਗ੍ਰਾਫਰ ਨੂੰ, ਜਿੱਥੇ ਏਟੀਐਨ ਵਾਲਿਆਂ ਦਾ।
ਮਿੰਟੂ ਕਿਸ਼ਨਪੁਰਾ ਪੰਜਾਹ ਡਾਲਰ ਉਪਕਾਰ ਸ਼ੇਰਪੁਰੀਏ ਦੀ ਕਬੱਡੀ ਤੋਂ ਖੁਸ਼ ਹੋ ਕੇ ਭੇਜਦੇ ਨੇ, ਬਹੁਤ ਬਹੁਤ ਮਿਹਰਬਾਨੀ। ਕੇਪੀ ਕੰਟਰੀ ਵਾਲੇ ਮਿੰਟੂ ਕਿਸ਼ਨਪੁਰਾ। ਸੋ ਉਧਰ ਲੱਖਾ, ਵਾਹ ਗੱਭਰੂਆ, ਨਹੀਂ ਰੀਸਾਂ। ਕਬੱਡੀ ਦੇ ਧਨਾਤੜ ਧਾਵੀਆਂ ਦੇ ਵਿੱਚ ਇਸ ਗੱਭਰੂ ਦਾ ਨਾਂ ਆਉਂਦਾ ਜੋ ਉਂਗਲਾਂ ਤੇ ਗਿਣੇ। ਇਹਨਾਂ ਕੰਟਰੀਆਂ ਤੋਂ ਵੀ ਸਾਡੇ ਮਾਨਯੋਗ ਔਰ ਇੰਡੀਆ ਤੋਂ ਵੀ ਬਹੁਤ ਸਾਰੀਆਂ ਮਾਨਯੋਗ ਸਨਮਾਨਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੈ। ਆਓ ਸੰਦੀਪ ਲੱਲੀਆਂ ਤੇ ਬਲਜੀਤ ਸੈਦੋ, ਮੌਕਾ ਆ ਗਿਆ ਖਿਡਾਰੀਆ ਅੱਜ ਤੇਰਾ, ਕਰ ਹੌਸਲਾ ਆ ਮੈਦਾਨ ਅੰਦਰ। ਹਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ ਪਰਖੇ ਜਾਣਗੇ ਇਸ ਮੈਦਾਨ ਅੰਦਰ, ਪਰਖੇ ਜਾਣਗੇ ਇਸ ਮੈਦਾਨ ਅੰਦਰ।
ਤੇ ਉਧਰ ਨਿੱਕੇ ਨਿੱਕੇ ਕਦਮ ਪੁੱਟਦਾ ਹੋਇਆ ਪਹੁੰਚਿਆ ਵਿਰੋਧੀਆਂ ਦੇ ਵਿਹੜੇ ਦੇ ਵਿੱਚ। ਲੈ ਵੀ ਚੋਬਰਾ, ਦੇਖਦੇ ਆਂ ਵੀ ਪੁਆਇੰਟ ਤਾਂ ਲੱਖ ਲੱਲੀਆਂ ਦੀ ਧਰਤੀ ਦਾ ਚੋਬਰ ਲਹਿਰਾਉਂਦਾ ਹੋਇਆ ਕਾਲੀਆਂ ਜ਼ੁਲਫਾਂ ਨੂੰ, ਚੱਕੀ ਦੇ ਪੁੜਾਂ ਵਰਗੀ ਛਾਤੀ ਤੇ ਮੁਦਕਰਾਂ ਵਰਗੇ ਪੱਟ ਹੈ ਨੌਜਵਾਨ ਦੇ। ਆਓ ਅਣੀਕੇਤ ਨਾਲ ਹੱਥ ਜੋੜੀਆਂ ਹੋਈਆਂ। ਵਾਹ ਗੱਭਰੂਆ, ਨਹੀਂ ਰੀਸਾਂ ਚੋਬਰਾਂ ਦੀਆਂ। ਸਾਨੂੰ ਸਦਾ ਦੇ ਲਈ ਰੋਂਦੇ ਵਿਲਕਦਿਆਂ ਨੂੰ ਛੱਡ ਕੇ ਤੁਰ ਗਿਆ। ਮਾਰ ਉਡਾਰੀ ਉੱਡਿਆ ਪੰਛੀ ਮੁੜ ਵਤਨੀ ਨਾ ਆਇਆ, ਸਿਸਕਦੀਆਂ ਰਹਿਣਗੀਆਂ ਸਦਾ ਹੀ ਅੱਖੀਆਂ ਜਦ ਤੱਕ ਹਰਜੀਤ ਬਰਾੜ ਬਾਜਾ ਖਾਨਾ ਔਰ ਅੰਬੀ ਤੂੰ ਵਾਪਸ ਨਾ ਆਇਆ। ਲੱਖਾ ਨੌਜਵਾਨ ਪੁਆਇੰਟ ਲੈ ਕੇ ਵਾਪਸ। ਵਾਹ ਗੱਭਰੂਟਾ, ਬੜੀਆਂ ਖੂਬਸੂਰਤ ਕਬੱਡੀਆਂ ਜਵਾਨੀ ਦੇ ਪਹਿਰ ਦੇ ਵਿੱਚ ਕਹਿੰਦੇ ਨੇ ਚੋਬਰਾਂ ਨੇ ਖੇਲੀਆਂ। ਔਰ ਦੇਖਦੇ ਆਂ ਵੀ ਇਧਰ ਮਿੱਠੂ ਕਾਲੀ ਤੇ ਕਾਕਾ ਗਰੇਵਾਲ ਦੀ ਕਬੱਡੀ ਦੇ ਪੁਰਾਣੀ ਚੌਧਰ ਜਿਨ੍ਹਾਂ ਬਰਕਰਾਰ ਰੱਖੀ ਆ। ਵੇਖਦੇ ਆਂ ਵੀ ਇਸ ਗੱਭਰੂ ਦੀ ਚੌਧਰ ਵੀ ਕਬੱਡੀ ਦੇ ਖੇਤਰ ਦੇ ਵਿੱਚ ਕਿੰਨਾ ਕੁ ਸਮਾਂ ਬਣੀ ਰਹਿੰਦੀ ਹੈ। ਬਾਈ ਵਾਹ, ਉਧਰ ਏਕਮ ਹਠੂਰ, ਪਰ ਸੰਦੀਪ ਹੋਇਆ ਦੂਰ। ਆਹ ਉਂਗਲ ਕੀਤੀ ਹੈ ਨੌਜਵਾਨ ਨੇ, ਕਹਿੰਦਾ ਆ ਚਲਿਆ ਗੱਭਰੂਆ, ਪੁਆਇੰਟ ਮੇਰੇ ਹਿੱਸੇ ਦੇ ਵਿੱਚ ਜੁੜ ਚੁੱਕਿਆ ਹੈ। ਸੋ ਉਧਰ ਲੱਖਾ ਕਿ ਘਰ ਘਰ ਪੁੱਤ ਜੰਮਦੇ, ਹਰਜੀਤ ਬਰਾੜ ਨਹੀਂ ਕਿਸੇ ਨੇ ਬਣ ਜਾਣਾ, ਘਰ ਘਰ ਪੁੱਤ ਜੰਮਦੇ। ਸੋ ਜਿਗਰੀ ਯਾਰ ਦੀਆਂ ਪਈਆਂ ਕਬੱਡੀਆਂ ਅੱਜ ਵੀ ਲੋਕਾਂ ਦੀ ਸ਼ਾਨਦਾਰ ਕਬੱਡੀ ਤੁਸੀਂ ਦੇਖਦੇ ਹੋ। ਸੋ ਸੋ ਕੈਨੇਡਾ ਵੈਸਟ ਟੀਮ ਦੇ ਜੋ ਸਪਾਂਸਰਸ ਨੇ ਸਾਡੇ ਪੈਂਟਾ ਬਰਾੜ ਜੀ ਚਮਿੰਡਿਆਂ ਵਾਲੇ, ਬਾਈ ਲਖਵਿੰਦਰ ਸਿੰਘ ਜੀ ਮੁੰਡੀ ਕਦੋਂ ਵਾਲੇ ਔਰ ਵੀਰ ਸਵਰਨ ਸਿੰਘ ਜੀ ਸੰਧੂ ਏ ਵਨ ਇਮਿਸ਼ਨ ਵਾਲੇ ਨੇ। ਔਰ ਹਾਂਜੀ, ਕੈਨੇਡਾ ਵੈਸਟ ਟੀਮ ਦੇ ਸਾਡੇ ਹਰਮਨ ਜੀ ਟਰਾਂਸਪੋਰਟ ਨੇ ਔਰ ਰਾਜ ਲਵ ਆਫਿਸ ਬਲਵੀਰ ਸਿੰਘ ਜੀ ਰਾਜ ਸਾਹਿਬ ਔਰ ਏਸ਼ੀਅਨ ਫੂਡ ਸੈਂਟਰ ਦੇ ਬਾਈ ਮੇਜਰ ਸਿੰਘ ਜੀ ਨੱਤ। ਸੋਦਰ ਯੂਕੇ ਵਾਲੇ ਸੱਜਣਾ ਦੀ ਗੱਲ ਵੀ ਹਾਂ ਇੱਥੇ ਰੱਖ, ਚੱਲ ਵੀ ਗੱਭਰੂਆ। ਸੋ ਤਾੜੀਆਂ ਵਾਲਿਓ ਵੇ, ਕਦੇ ਵਤਨੀ ਫੇਰਾ ਪਾਲਿਓ ਵੇ। ਸੋ ਆਓ ਉਧਰ ਦੇਖਦੇ ਆਂ ਵੀ ਫੇਰ ਫੇਰੀਆਂ ਪਾਉਂਦਾ ਹੋਇਆ ਨੌਜਵਾਨ ਲੱਖਾ ਗਾਜੀਪੁਰੀਆ, ਪਹਿਲਾਂ ਪਾਉਂਦਾ ਮੋਰ ਦੇ ਵਾਂਗਰਾਂ ਔਰ ਉਧਰ ਟੱਕਰ ਸ਼ਕੀਨਾ ਦੇ ਨਾਲ ਹੋ ਗਈ ਆ। ਫੈਸਲਾ ਅੰਪਾਇਰ ਸਾਹਿਬਾਨਾਂ ਨੇ ਦੇਣਾ ਹੈ। ਔਰ ਚੱਲ ਵੀ ਗੱਭਰੂਆ, Good judgement. ਸੋ ਉਧਰ ਮਾਣਾ ਰਾਮ ਸੀਨੀਆਂ ਦੇ ਵਿੱਚੋਂ ਸੰਦੀਪ ਕਬੱਡੀ ਦਾ ਬੇਤਾਜ ਬਾਦਸ਼ਾਹ, ਕਬੱਡੀ ਦਾ ਵਗਦਾ ਦਰਿਆ, ਕਬੱਡੀ ਦਾ ਸਮੁੰਦਰ ਹੈ। ਹੋਰ ਦੇਖਦੇ ਹੈ ਨੌਜਵਾਨ ਹੱਸਦਾ ਹੈ, ਹੱਸ ਕੇ ਨਾ ਹੱਸ ਕੇ ਨਾ ਲੰਘ ਵੈਰੀਆ। ਸੋ ਹੱਸਦਾ ਹਸਾਉਂਦਾ ਹੈ ਕਿ ਚਿੱਟੇ ਦੰਦ ਹੱਸਣੋਂ ਨਾ। ਧਰਤੀ ਤੇ ਖੇਡਣ ਦੇ ਲਈ ਆਇਆ ਨੌਜਵਾਨ, ਨਿੱਕੀ ਉਮਰੇ ਵੱਡੀਆਂ ਮੱਲਾਂ ਮਾਰਨ ਦਾ ਸ਼ੌਕੀਨ ਹੈ। ਤੇ ਉਧਰ ਲੱਖਾ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਇਹ ਨੌਜਵਾਨ। ਉਧਰ ਜਿਹੜਾ ਜਾਫੀ ਹੈ ਮਧਰੇ ਜੇ ਕੱਦ ਦੇ ਵਿੱਚ ਨੇਕਾ ਹੈ, ਮਨਸੂਰਵਾਲ ਬੇਟ ਵਾਲਾ ਪੁਆਇੰਟ।